ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਤਰਨਤਾਰਨ ਵਿਖੇ ਘਰ ਦੇ ਅੰਦਰ ਦਾਖਲ ਹੋ ਕੇ ਚੋਰਾਂ ਨੇ ਕੀਤੀ ਲੁੱਟ। ਈ ਰਿਕਸ਼ਾ ਚਾਲਕ ਨੇ ਹਰਮੰਦਰ ਸਾਹਿਬ ਜਾ ਰਹੀਆਂ ਸਵਾਰੀਆਂ ਨੂੰ ਲੁੱਟਿਆ। ਕੜਾਕੇ ਦੀ ਠੰਡ ਅਤੇ ਗਹਿਰੀ ਧੁੰਦ ਕਾਰਨ ਲੋਕਾਂ ਦੀਆਂ ਵਧੀਆਂ ਮੁਸ਼ਕਿਲਾਂ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਮਾਮਲਾ ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਕਸਬਾ ਡੱਲ ਦਾ ਹੈ, ਜਿੱਥੇ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਦੋ ਘਰਾਂ ਨੂੰ ਗੁੰਡੇ ਅਨਸਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਅਤੇ ਘਰ ਵਿੱਚ ਦਾਖਲ ਹੋ ਕੇ ਹਮਲਾ ਕਰਕੇ ਘਰ ਦੀ ਬੁਰੀ ਤਰ੍ਹਾਂ ਭੰਨਤੋੜ ਕੀਤੀ ਗਈ ਅਤੇ ਨਾਲ ਹੀ ਘਰ ਵਿੱਚ ਪਈ 60,000 ਦੇ ਕਰੀਬ ਨਕਦੀ ਅਤੇ ਸੋਨਾ ਲੈ ਕੇ ਗੁੰਡਾ ਅਨਸਰ ਰਫੂ ਚੱਕਰ ਹੋ ਗਏ। ਪੀੜਤ ਪਰਿਵਾਰ ਨੇ ਉਹਨਾਂ ਨਾਲ ਹੋ ਰਹੀ ਬੇਇਨਸਾਫੀ ਸੰਬੰਧੀ ਕਾਰਵਾਈ ਦੀ ਮੰਗ ਕੀਤੀ ਹੈ। ਇਸ ਮਾਮਲੇ ਸੰਬੰਧੀ ਸਬ ਡਿਵੀਜ਼ਨ ਭਿੱਖੀਵਿੰਡ ਦੇ ਡੀਐਸਪੀ ਪ੍ਰੀਤਇੰਦਰ ਸਿੰਘ ਨੇ ਦੱਸਿਆ ਕਿ ਉਕਤ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਅਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਪਤਾ ਨਹੀਂ ਲੱਗਾ, ਬੰਦੇ ਇੱਕਦਮ ਹੀ ਆ ਗਏ। ਸਾਡੇ ਪਰਿਵਾਰ ਹੀ ਨਹੀਂ ਕੋਈ ਜੀ ਘਰੇ ਹੈਗਾ ਸੀ। ਜੋ ਇੱਥੇ ਥਾਣੇ ਗਏ, ਖਾਲੜੇ ਗਏ ਤੇ ਮਗਰੋਂ ਕਹੇ ਦਾਤਾ ਉਹ ਚਲੇ ਗਏ ਤੇ ਤੁਸੀਂ ਆ ਜਾਓ ਬੰਦੇ ਲੈ ਕੇ। ਦਾਤਰ ਵੀ ਵੇਖੇ ਤੇ ਡਾਂਗਾਂ ਵੀ ਵੇਖੀਆਂ।
ਆਏ ਜੀ, ਸਾਡੇ ਘਰੇ ਆਏ ਬੰਦੇ ਆਏ ਆ, ਸਾਨੂੰ ਪਹਿਲਾਂ ਧਮਕੀਆਂ ਦਿੰਦੇ ਸੀ ਤੇ ਬਾਅਦ ਚ ਅਸੀਂ ਥਾਣੇ ਗਏ ਆ। ਥਾਣੇ 'ਚ ਗਏ, ਅਸੀਂ ਥਾਣੇ ਬੈਠੇ ਆ ਤੇ ਇਹ ਮਗਰੋਂ ਆਣ ਕੇ ਗੈਂਗਸਟਰ ਜਿਹੜੇ ਜੋ ਸਾਡੀ ਤੋੜ ਭੰਨ ਕਰ ਗਏ ਆ।
ਤੇ ਕਿੰਨੇ ਕੁ ਲੋਕ ਸੀ ਉਹ?
ਇਹ ਕੋਈ 70-80 ਲੋਕ ਹੈਗੇ ਆ ਜੀ। ਸੱਟ ਫੇਟ ਲੱਗੀ ਆ, ਇੱਕ ਮੇਰੇ ਵੱਡੇ ਭਰਾ ਦੀ ਨੂੰਹ ਆ, ਉਹਦੇ ਲੱਗੀ ਸੱਟ, ਉਹ ਗਰਭਵਤੀ ਆ, ਉਹ ਉੱਥੇ ਸੁਰ ਸਿੰਘ ਦਾਖਲ ਆ। ਅਸੀਂ ਤੇ ਆਹਨੇ ਆ ਜੀ, ਸਾਡੇ ਕਾਰਵਾਈ ਵੇਖੋ ਜੀ, ਸਾਡੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੀ।
ਨਜਾਇਜ਼ ਧਮਕੀਆਂ ਦਿੱਤੀ ਜਾਂਦੇ ਸੀ। ਕੋਈ ਗੱਲ ਨਹੀਂ, ਅਸੀਂ ਤੇ ਆਖਿਆ ਜੇ ਕੋਈ ਗੱਲਬਾਤ ਆ, ਆਪਾਂ ਬਹਿ ਕੇ ਕਰ ਲੈਂਦੇ ਆ।
ਤੇ ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ ਸਾਡੀ ਤੇ ਅਸੀਂ ਚਲੇ ਗਏ ਥਾਣੇ, ਰਿਪੋਰਟ ਦਿੱਤੀ ਜਾ ਕੇ। ਉਹਨਾਂ ਨੇ ਕੀ ਕੀਤਾ ਕਿ ਅਸੀਂ ਮੁਨਸ਼ੀ ਨੂੰ ਵੀ ਸੁਣਾਇਆ ਅਸੀਂ ਕਿ ਆਹ ਵੇਖ ਲਓ ਤੇ ਤੁਹਾਡੇ ਸਾਹਮਣੇ ਧਮਕੀਆਂ ਆ ਰਹੀਆਂ, ਪਰ ਉਹਨਾਂ ਨੇ ਆ ਕੇ ਘਰ ਬੂਹੇ ਦੀ ਤੋੜ ਭੰਨ ਕਰਤੀ।
ਦੇਖੋ, ਇਸ ਸੰਬੰਧੀ ਮੈਨੂੰ ਅੱਜ ਹੀ ਪਤਾ ਲੱਗਾ, ਮੈਂ ਐਸਐਚਓ ਦੀ ਡਿਊਟੀ ਲਾਤੀ ਹੈ ਤੇ ਜਿੱਦਾਂ ਦੇ ਵੀ ਘਰ ਵਾਲੇ ਸਟੇਟਮੈਂਟ ਦੇਣਗੇ, ਉਹਦੇ ਮੁਤਾਬਕ ਜਿਹੜੀ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਕੀਤੀ ਜਾਊਗੀ। ਤੇ ਥੋੜ੍ਹਾ ਜਿਹਾ ਮੈਨੂੰ ਇਹ ਵੀ ਪਤਾ ਲੱਗਾ ਵੀ ਜਿਹੜੇ ਹਮਲਾ ਕਰਨ ਵਾਲੇ ਜਾਂ ਜਿਹੜੇ ਬੰਦਿਆਂ ਨੇ ਝਗੜਾ ਕੀਤਾ ਹੈ, ਉਹਨਾਂ ਦੀ ਲੜਕੀ ਨੂੰ ਇਹਨਾਂ ਦਾ ਕੋਈ ਲੜਕਾ ਜਿਹੜੇ ਫੋਨ ਦੇ ਉੱਤੇ ਕੋਈ ਜਿਹੜੀ ਭੱਦੀ ਸ਼ਬਦਾਵਲੀ ਵਰਤ ਕੇ ਫੋਨ ਕਰਦਾ ਸੀ। ਆਪਸ ਦੇ ਵਿੱਚ ਇਹ ਇੱਕ ਦੂਜੇ ਦੇ ਨੋਨ ਨੇ ਤੇ ਇਸ ਗੱਲ ਨੂੰ ਲੈ ਕੇ ਇਹਨਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ।
ਮਾਮਲਾ ਗੁਰੂ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਹੈ, ਜਿੱਥੇ ਈ-ਰਿਕਸ਼ਾ ਤੇ ਸਵਾਰ ਹੋ ਕੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਜਾ ਰਹੇ ਸ਼ਰਧਾਲੂਆਂ ਨਾਲ ਈ-ਰਿਕਸ਼ਾ ਚਾਲਕ ਵੱਲੋਂ ਦਾਤਰ ਦੀ ਨੋਕ ਤੇ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਅਤੇ ਸ਼ਰਧਾਲੂਆਂ ਪਾਸੋਂ ਲੱਖਾਂ ਰੁਪਏ ਲੈ ਕੇ ਚਾਲਕ ਫਰਾਰ ਹੋ ਗਿਆ। ਪੀੜਤ ਸ਼ਰਧਾਲੂਆਂ ਨੇ ਪੁਲਿਸ ਅਤੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਸ ਪਵਿੱਤਰ ਜਗ੍ਹਾ ਤੇ ਆਉਣ ਵਾਲੇ ਸ਼ਰਧਾਲੂਆਂ ਦੀ ਸੁਰੱਖਿਆ ਲਈ ਪੁਖਤਾ ਪ੍ਰਬੰਧ ਹੋਣੇ ਚਾਹੀਦੇ ਹਨ।
हम लोग को कोई आश्वासन ही नहीं था ये ऐसे लूटा जाएगा। हम लोग तो आए थे कि माथा टेक के चलेंगे और आगे, तो ये हो गया, हम लोग को कुछ पता नहीं है। हमको कुछ कार्रवाई कैसे करें, क्या करें, हमको कुछ आइडिया ही नहीं है।
अमृतसर स्टेशन से हम उठे थे, हमें जाना था गोल्डन टेम्पल के पास में कोई भी होटल में। और क्योंकि ये जो गाड़ी वाले हैं, ये लोग जाते हैं और इनका कमीशन सेट रहता है, ये इजीली दिला देते हैं, इनके पास बहुत ऑप्शंस रहते हैं। तो हमने कहा चलो चल लेते हैं, 2 दिन की बात है, रह लेंगे। लेकिन हमारे साथ जो हुआ, हमें ईस्ट मोहन नगर में ले जाकर जो लूटा गया, वो भी दातर की नोक पे, ये बहुत बहुत ही शर्मनाक वाकया है। करीब करीब हमारे 50,000 से 60,000 का फोन गया, 20,000 इन कैश गया। आज सुबह सुबह जो हमें रिपोर्ट मिली है कि हमारे पैसे ट्रांसफर हो रहे हैं।
ਇਸ ਵੇਲੇ ਪੈ ਰਹੀ ਕੜਾਕੇ ਦੀ ਠੰਡ ਅਤੇ ਗਹਿਰੀ ਧੁੰਦ ਕਾਰਨ ਲੋਕਾਂ ਦੀਆਂ ਮੁਸ਼ਕਿਲਾਂ ਵੱਧ ਗਈਆਂ ਹਨ। ਪਾਰਾ ਕਾਫੀ ਡਿੱਗਣ ਕਾਰਨ ਠੰਡ ਬਹੁਤ ਵੱਧ ਗਈ ਹੈ। ਲੋਕਾਂ ਨੇ ਆਖਿਆ ਕਿ ਇਸ ਕੜਾਕੇ ਦੀ ਸ਼ੀਤ ਲਹਿਰ ਅਤੇ ਧੁੰਦ ਕਾਰਨ ਉਹਨਾਂ ਨੂੰ ਕਾਫੀ ਪਰੇਸ਼ਾਨੀ ਹੋ ਰਹੀ ਹੈ ਅਤੇ ਦਿਨਚਰਿਆ ਦੇ ਕੰਮ ਨਿਪਟਾਉਣ ਵਿੱਚ ਮੁਸ਼ਕਿਲਾਂ ਆ ਰਹੀਆਂ ਹਨ। ਉਹਨਾਂ ਆਖਿਆ ਕਿ ਠੰਡ ਤੋਂ ਬਚਾਅ ਲਈ ਲੋਕ ਗਰਮ ਕੱਪੜੇ ਪਾ ਕੇ ਰੱਖਣ ਅਤੇ ਬੱਚਿਆਂ ਤੇ ਬਜ਼ੁਰਗਾਂ ਦਾ ਖਾਸ ਧਿਆਨ ਰੱਖਿਆ ਜਾਵੇ।
ਸਵੇਰ ਦੀ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ। ਇਹ ਧੁੰਦ ਥੋੜ੍ਹੀ ਬਿਮਾਰੀ ਦਾ ਘਰ ਵੀ ਹੈ। ਜੇ ਜਿੰਨੀ ਦੇਰ ਬਰਸਾਤ ਨਹੀਂ ਪੈ ਜਾਂਦੀ, ਉਨੀ ਦੇਰ ਤੱਕ ਇਹਦਾ ਕੋਈ ਹੱਲ ਨਹੀਂ ਹੈ। ਬਾਕੀ ਆਪਣਾ ਇਹਦੇ ਹਰ ਬੰਦੇ ਨੂੰ ਬਚਾਅ ਕਰਨਾ ਚਾਹੀਦਾ, ਆਪਣੇ ਆਪ ਨੂੰ ਨਿੱਘਾ ਰੱਖਣਾ ਚਾਹੀਦਾ ਤੇ ਧੁੰਦ ਤੋਂ ਥੋੜ੍ਹਾ ਬਚਾ ਕੇ ਚੱਲਣਾ ਚਾਹੀਦਾ। ਡਰਾਈਵਿੰਗ ਵਾਲੇ ਆ ਜਿਹੜੇ, ਵੈਸੇ ਤੇ ਡਰਾਈਵਿੰਗ ਬਾਹਰ ਜਾਣਾ, ਕਿਤੇ ਵੀ ਜਾਣਾ, ਅਵੋਇਡ ਕਰਨ, ਕਿਉਂਕਿ ਐਕਸੀਡੈਂਟ ਵੀ ਬਹੁਤ ਹੋ ਰਹੇ ਨੇ। ਆਪਣਾ ਬਚਾਅ ਆਪਣੇ ਹੱਥ ਹੀ ਆ।
ਇਹ ਜਿਹੜੀ ਧੁੰਦ ਹੈ, ਖਤਰਨਾਕ ਹੈ। ਕੋਈ ਵਿਜ਼ੀਬਿਲਟੀ ਬਹੁਤ ਘੱਟ ਹੁੰਦੀ ਹੈ ਇਹਦੇ ਵਿੱਚ। ਉਹ ਜਿਸ ਤਰ੍ਹਾਂ ਅੱਜ ਸਵੇਰੇ ਮੈਂ ਅਖਬਾਰ ਪੜ੍ਹੀ ਹੈ ਤੇ ਸਾਡੇ ਬਿਆਸ ਪੁਲ ਦੇ ਉੱਤੇ ਹੀ ਬੜਾ ਵੱਡਾ ਐਕਸੀਡੈਂਟ ਹੋਇਆ ਵਾ ਔਰ ਕਈ ਜਾਨੀ ਮਾਲੀ ਨੁਕਸਾਨ ਵੀ ਹੋਏ ਨੇ। ਔਰ ਇਹ ਸਾਨੂੰ ਲੋਕਾਂ ਨੂੰ ਸਫ਼ਰ ਦੇ ਵਿੱਚ ਖਾਸ ਕਰਕੇ ਧੁੰਦ 'ਚ ਅਵੋਇਡ ਕਰਨਾ ਚਾਹੀਦਾ ਹੈ। ਜੇ ਕਰ ਸਕਦੇ ਜ਼ਰੂਰ ਕਰੀਏ। ਅਗਰ ਨਿਕਲਣਾ ਵੀ ਜ਼ਰੂਰੀ ਪਵੇ ਤੇ ਘੱਟੋ ਘੱਟ ਨਹੀਂ ਤਾਂ 10 ਵਜੇ ਤੋਂ ਬਾਅਦ ਨਿਕਲੇ, ਤਾਂ ਕਿ ਵਿਜ਼ੀਬਿਲਟੀ ਥੋੜ੍ਹੀ ਵੱਧ ਜਾਂਦੀ ਹੈ ਇਹਦੇ ਨਾਲ।
ਇਹ ਇਸ ਸਾਲ ਦੀ ਪਹਿਲੀ ਧੁੰਦ ਹੈ ਔਰ ਧੁੰਦ ਜਿਹੜੀ ਖਤਰਨਾਕ ਹੈ, ਖਾਸ ਕਰਕੇ ਉਹਨਾਂ ਲੋਕਾਂ ਵਾਸਤੇ ਜਿਹੜੇ ਥੋੜ੍ਹੇ 60 ਪਲੱਸ ਨੇ, ਕਿਉਂਕਿ ਜਦੋਂ ਧੁੰਦ ਪੈਂਦੀ ਹੈ ਉਦੋਂ ਆਕਸੀਜਨ ਥੋੜ੍ਹੀ ਘਟਦੀ ਹੈ। ਉਹਦੇ ਘਟਣ ਦੇ ਨਾਲ ਹਾਰਟ ਪੇਸ਼ੈਂਟ ਨੂੰ ਇਹਦਾ ਬਹੁਤ ਜ਼ਿਆਦਾ ਡਰ ਰਹਿੰਦਾ। ਇਹਦੇ ਨਾਲ ਮਸਲ ਜਿਹੜੇ ਖਿੱਚੇ ਜਾਂਦੇ ਆ, ਮਸਕੂਲਰ ਪ੍ਰੋਬਲਮਸ ਆਉਂਦੀਆਂ ਨੇ ਔਰ ਜਿਹੜੇ ਹਾਰਟ ਪੇਸ਼ੈਂਟ ਨੇ ਖਾਸ ਕਰਕੇ ਉਹਨਾਂ ਨੂੰ ਧੁੰਦ ਦੇ ਵਿੱਚ ਬਾਹਰ ਤਾਂ ਨਿਕਲਣਾ ਨਹੀਂ ਚਾਹੀਦਾ ਔਰ ਸੈਰ ਕਰਨ ਵਾਸਤੇ ਬਿਲਕੁਲ ਨਹੀਂ ਜਾਣਾ ਚਾਹੀਦਾ। ਔਰ ਵਿਜ਼ੀਬਿਲਟੀ ਬਹੁਤ ਘੱਟ ਹੋਣ ਦੇ ਕਾਰਨ ਸਾਡੇ ਕੱਪੜੇ ਵੀ ਇਹੋ ਜਿਹੇ ਹੁੰਦੇ ਆ ਕਿ ਅੱਜ ਕੱਲ੍ਹ ਟਰੈਕ ਸੂਟ ਨੀਲੇ ਕਾਲੇ ਹੀ ਆਉਂਦੇ ਆ, ਜਿਹੜੇ ਹਨੇਰੇ ਵਿੱਚ ਦਿਸਦੇ ਨਹੀਂ ਔਰ ਬਹੁਤ ਵੱਡੀਆਂ ਘਟਨਾਵਾਂ ਦਾ ਉਹ ਇੱਕ ਕਾਰਨ ਬਣ ਜਾਂਦੇ ਆ। ਸਵੇਰ ਨੂੰ ਅਸੀਂ ਲੋਕ ਬਾਜ਼ਾਰਾਂ 'ਚ ਜਾਂਦੇ ਹਾਂ, ਮੰਡੀਆਂ 'ਚ ਜਾਂਦੇ ਹਾਂ, ਕੋਈ ਸਬਜ਼ੀ ਲੈਣ ਜਾਂਦਾ, ਕੋਈ ਪੱਠੇ ਲੈਣ ਜਾਂਦਾ, ਕੋਈ ਕੋਈ ਕਾਰੋਬਾਰ ਕਰਦਾ। ਉਹ ਲੋਕਾਂ ਨੂੰ ਸਭ ਤੋਂ ਜ਼ਿਆਦਾ ਦਿੱਕਤ ਆਉਂਦੀ ਹੈ ਕਿ ਸਵੇਰ ਨੂੰ ਵਿਜ਼ੀਬਿਲਟੀ ਬਿਲਕੁਲ ਨੀਅਰੈਸਟ ਹੁੰਦੀ ਹੈ, ਅਗਲਾ ਸਟੈਪ ਨਜ਼ਰ ਨਹੀਂ ਆਉਂਦਾ ਔਰ ਉਹਦੇ ਨਾਲ ਜਿਹੜਾ ਜਾਨ ਮਾਲ ਦਾ ਬਹੁਤ ਖਤਰਾ ਰਹਿੰਦਾ। ਇਹਨਾਂ ਦਿਨਾਂ ਦੇ ਵਿੱਚ ਐਕਸੀਡੈਂਟ ਵੱਧਦੇ ਨੇ। ਜਿੰਨਾ ਜ਼ਿਆਦਾ ਤੋਂ ਜ਼ਿਆਦਾ ਅਵੋਇਡ ਕੀਤਾ ਜਾਵੇ ਉਹ ਜ਼ਿਆਦਾ ਬਿਹਤਰ ਹੈ।
ਅੱਜ ਅਸੀਂ ਆਪਣੇ ਘਰੋਂ ਬਾਹਰ ਨਿਕਲੇ ਤੇ ਬਹੁਤ ਜ਼ਿਆਦਾ ਧੁੰਦ ਸੀ ਕਿ ਸਾਹਮਣੇ ਬੰਦਾ ਵੀ ਨਹੀਂ ਵਿਖਣ ਦਿਆ ਸੀ। ਤਾਂ ਕਰਕੇ ਸਾਨੂੰ ਬੱਚੇ ਤੇ ਬਜ਼ੁਰਗ ਨੂੰ ਅੰਦਰ ਹੀ ਰੱਖਣਾ ਚਾਹੀਦਾ ਤੇ ਗਰਮ ਕੱਪੜੇ ਪਾਉਣੇ ਚਾਹੀਦੇ।
ਕਹਿੰਦੇ ਨੇ ਕਿ ਕੁਦਰਤ ਦੇ ਰੰਗ ਵੇਖ ਲਓ, ਕਿਤੇ ਧੁੱਪ, ਕਿਤੇ ਛਾਂ ਤੇ ਕਿਤੇ ਠੰਡ ਵੇਖ ਲਓ। ਧੁੰਦ ਦੀ ਚਾਦਰ 'ਚ ਲਿਪਟਿਆ ਅਸਮਾਨ ਅੱਜ ਜਿੱਥੇ ਲੋਕਾਂ ਦੇ ਰੋਂਗਟੇ ਖੜੇ ਕਰ ਰਿਹਾ ਹੈ, ਉੱਥੇ ਹੀ ਸਾਡੀ ਟੀਮ ਨਾਲ ਗੱਲਬਾਤ ਕਰਦੇ ਹਾਂ। ਲੋਕਾਂ ਦਾ ਇੱਕੋ ਹੀ ਆਖਣਾ ਹੈ ਕਿ ਆਪਣਾ ਜਿਹੜੇ ਘਰ 'ਚ ਛੋਟੇ ਬੱਚੇ ਨੇ ਜਾਂ ਬਜ਼ੁਰਗ ਨੇ, ਉਹਨਾਂ ਦਾ ਖਾਸ ਕਰਕੇ ਧਿਆਨ ਰੱਖਿਆ ਜਾਵੇ ਔਰ ਗਰਮ ਕੱਪੜੇ ਪਾ ਕੇ ਰੱਖਣ। ਲੋਕ ਡਰਾਈਵਿੰਗ ਕਰਦੇ ਸਮੇਂ ਆਪਣੇ ਦਸਤਾਵੇਜ਼ ਵੀ ਨਾਲ ਰੱਖਣ ਤੇ ਪਲੱਸ ਗਰਮ ਕੱਪੜੇ ਪਾ ਕੇ ਹੀ ਜ਼ਰੂਰ ਘਰੋਂ ਨਿਕਲਣ, ਤਾਂ ਜੋ ਇਸ ਭਰਦੀ ਜਿਹੜੀ ਠੰਡ ਹੈ ਜਾਂ ਭਰਦੀ ਜਿਹੜੀ ਧੁੰਦ ਹੈ, ਇਹ ਤੋਂ ਲੋਕਾਂ ਦਾ ਬਚਾਅ ਵੀ ਹੋ ਸਕੇ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਥਾਣਾ ਵੇਰਕਾ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਚਾਰ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਦੋ ਮੋਟਰਸਾਈਕਲ, ਖੋਹ ਕੀਤੀ 1100 ਰੁਪਏ ਅਤੇ ਬੇਸਬਾਲ ਬਰਾਮਦ ਕੀਤਾ ਗਿਆ। ਥਾਣਾ ਕੰਬੋਹ ਵੱਲੋਂ ਦੋ ਵੱਖ-ਵੱਖ ਮੁਕੱਦਮਿਆਂ ਵਿੱਚ ਤਿੰਨ ਵਿਅਕਤੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਇੱਕ ਦੇਸੀ 32 ਬੋਰ ਪਿਸਟਲ, ਇੱਕ ਜ਼ਿੰਦਾ ਰੌਂਦ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ। ਥਾਣਾ ਡੀ ਡਿਵੀਜ਼ਨ ਵੱਲੋਂ ਮੰਦਿਰ ਵਿੱਚ ਚੋਰੀ ਕਰਨ ਵਾਲੇ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਸ ਪਾਸੋਂ ਚਾਂਦੀ ਦੇ ਨੇਤਰ ਬਰਾਮਦ ਕੀਤੇ ਗਏ। ਥਾਣਾ ਵੇਰਕਾ ਵੱਲੋਂ ਚੋਰੀ ਕਰਨ ਵਾਲੇ ਇੱਕ ਦੋਸ਼ੀ ਨੂੰ ਕਾਬੂ ਕਰਕੇ ਉਸ ਪਾਸੋਂ ਇੱਕ ਖੋਹਸ਼ੁਦਾ ਐਕਟਿਵਾ ਬਰਾਮਦ ਕੀਤਾ ਗਿਆ। ਥਾਣਾ ਛੇਹਰਟਾ ਵੱਲੋਂ ਤਿੰਨ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ 20 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਥਾਣਾ ਤਰਸਿੱਕਾ ਵੱਲੋਂ ਭਗੌੜਾ ਕਰਾਰ ਦਿੱਤੇ ਦੋਸ਼ੀ ਜਗਦੇਵ ਸਿੰਘ ਜੱਗੂ ਪੁੱਤਰ ਜਗੀਰ ਸਿੰਘ ਵਾਸੀ ਡਾਲਕੇ ਨੂੰ ਕਾਬੂ ਕਰਕੇ ਗ੍ਰਿਫਤਾਰ ਕੀਤਾ ਗਿਆ। ਥਾਣਾ ਸੀ ਡਿਵੀਜ਼ਨ ਵੱਲੋਂ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਨੂੰ 3 ਘੰਟਿਆਂ ਦੇ ਅੰਦਰ-ਅੰਦਰ ਕਾਬੂ ਕੀਤਾ ਗਿਆ। ਅੰਮ੍ਰਿਤਸਰ ਸ਼ਹਿਰ ਵਿੱਚ ਸਮਝਦਾਰ ਲੋਕ ਰਹਿੰਦੇ ਹਨ, ਪਰ ਕਈ ਵਾਰ ਸਮਝਦਾਰੀ ਦੀ ਥਾਂ ਗਲਤੀ ਕਰ ਬੈਠਦੇ ਹਨ। ਅਸੀਂ ਗੱਲ ਕਰ ਰਹੇ ਹਾਂ ਸ਼ਹਿਰ ਦੀਆਂ ਸੜਕਾਂ ਤੇ ਵਾਹਨਾਂ ਦੀ ਗਲਤ ਪਾਰਕਿੰਗ ਬਾਰੇ।
ਵੇਖਣ ਵਿੱਚ ਆਇਆ ਕਿ ਸੜਕਾਂ ਤੋਂ ਟ੍ਰੈਫਿਕ ਪੁਲਿਸ ਵੱਲੋਂ ਗਲਤ ਢੰਗ ਨਾਲ ਖੜੀਆਂ ਗੱਡੀਆਂ ਨੂੰ ਟੋ ਕੀਤਾ ਗਿਆ। ਮਹਿਕਮੇ ਦੇ ਮੁਲਾਜ਼ਮ ਅਕਸਰ ਲੋਕਾਂ ਨੂੰ ਗਲਤ ਪਾਰਕਿੰਗ ਨਾ ਕਰਨ ਦੀ ਹਦਾਇਤ ਦਿੰਦੇ ਹਨ, ਪਰ ਲੋਕ ਇਹ ਗਲਤੀ ਬਾਰ-ਬਾਰ ਕਰਦੇ ਹਨ। ਮਹਿਕਮੇ ਵੱਲੋਂ ਚਲਾਨ ਕੱਟਿਆ ਜਾਂਦਾ ਹੈ, ਜਿਸ ਨਾਲ ਪੈਸਾ ਅਤੇ ਸਮਾਂ ਦੋਵੇਂ ਖਰਾਬ ਹੁੰਦੇ ਹਨ। ਇੱਕ ਜਾਂ ਦੋ ਵਾਰ ਇਸ ਹਰਕਤ ਨੂੰ ਗਲਤੀ ਕਹਿ ਸਕਦੇ ਹਾਂ, ਪਰ ਬਾਰ-ਬਾਰ ਹੋਣ ਤੇ ਆਦਤ ਕਹਿਲਾਈ ਜਾਂਦੀ ਹੈ।
ਅੰਮ੍ਰਿਤਸਰ ਸ਼ਹਿਰ ਦੀ ਸੜਕਾਂ ਦੇ ਉੱਤੇ ਨੋ ਪਾਰਕਿੰਗ ਦੇ ਜਗ੍ਹਾ ਜਗ੍ਹਾ ਬੋਰਡ ਲੱਗੇ ਹੋਏ ਹਨ। ਔਨ ਰੋਡ ਪਾਰਕਿੰਗ ਮਨਾ ਹੈ, ਇਹ ਸਾਰੇ ਜਾਣਦੇ ਹਨ, ਈਵਨ ਲੋਕਲਸ ਵੀ ਔਰ ਜੋ ਬਾਹਰੋਂ ਆਉਂਦੇ ਆ ਉਹਨਾਂ ਨੂੰ ਵੀ, ਕਿਉਂਕਿ ਪੁਲਿਸ ਵਾਲੇ ਖੜੇ ਹੁੰਦੇ ਹਨ ਗਾਈਡ ਕਰਨ ਵਾਸਤੇ, ਸਮਝਾਉਣ ਵਾਸਤੇ ਕਿ ਗੱਡੀਆਂ ਇੱਥੇ ਨਾ ਲਾਓ। ਲੋਕੀ ਫੇਰ ਵੀ ਗੱਡੀ ਲਾਉਂਦੇ ਆ ਔਰ ਉਸ ਤੋਂ ਬਾਅਦ ਜਿਵੇਂ ਤੁਸੀਂ ਵੇਖਦੇ ਪਏ ਹੋ, ਲਗਾਤਾਰ ਗੱਡੀਆਂ ਟੋ ਵੀ ਹੁੰਦੀਆਂ ਹਨ, ਔਨ the spot ਚਲਾਨ ਵੀ ਹੁੰਦੇ ਆ। ਜਿੱਥੇ ਟੋ ਕਰਕੇ ਲੈ ਕੇ ਆਉਂਦੇ ਆ, ਉੱਥੇ ਯਾਰਡ ਦੇ ਵਿੱਚ ਹੀ ਚਲਾਨ ਹੁੰਦੇ ਆ, ਪਰ ਫਾਇਦਾ ਕੀ? ਟਾਈਮ ਵੀ ਵੇਸਟ ਹੋਇਆ ਔਰ ਨਾਲ ਪੈਸਾ ਵੀ। ਜੋ ਅਸੀਂ ਵੀ ਲੋਕਾਂ ਨੂੰ ਆਗਾਹ ਕਰਦੇ ਹਾਂ ਆਪਣੀ ਖਬਰਾਂ ਦੇ ਰਾਹੀਂ ਕਿ ਨੋ ਪਾਰਕਿੰਗ ਦੀ ਜਿਹੜੀ ਜਗ੍ਹਾ ਹੈਗੀ ਹੈ, ਉਹ ਨਾ ਮੱਲੀ ਜਾਵੇ, ਨਾ ਉੱਥੇ ਗੱਡੀ ਖੜੀ ਕੀਤੀ ਜਾਵੇ, ਕਿਉਂਕਿ ਜਦੋਂ ਟੋ ਹੁੰਦੀ ਹੈ, ਉਹ ਕਿਤੇ ਨਾ ਕਿਤੇ ਗੱਡੀ ਨੂੰ ਵੀ ਕੁਝ ਨੁਕਸਾਨ ਪਹੁੰਚਦਾ ਹੈ। ਟੂ ਵੀਲਰਸ ਦਾ ਵੀ ਇਹੀ ਹਾਲ ਹੈ। ਗੱਡੀਆਂ ਟੂ ਵੀਲਰਸ ਵੀ ਜਿਹੜੇ ਆਪਣੇ ਲਗਾ ਜਾਂਦੇ ਆ ਨੋ ਪਾਰਕਿੰਗ ਦੇ ਵਿੱਚ, ਉਹ ਵੀ ਚੁੱਕੇ ਜਾਂਦੇ ਆ, ਉਹਨਾਂ ਦੇ ਵੀ ਚਲਾਨ ਹੁੰਦੇ ਆ, ਟਾਈਮ ਵੇਸਟ ਹੁੰਦੇ ਹਨ ਔਰ ਜ਼ਰੂਰੀ ਕੰਮ ਜਿਹੜੇ ਹੈ ਉਹ ਰਹਿ ਜਾਂਦੇ ਆ। ਉਮੀਦ ਕਰਦੇ ਹਾਂ ਕਿ ਸ਼ਹਿਰ ਵਾਸੀ ਕੁਝ ਸਿੱਖਣ, ਨੋ ਪਾਰਕਿੰਗ ਹੈ ਤੇ ਉਹ ਨੋ ਪਾਰਕਿੰਗ ਦਾ ਮਤਲਬ ਹੁੰਦਾ ਹੈ। ਕੈਮਰਾ ਪਰਸਨ ਰਾਕੇਸ਼ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਚਲਾਈਆਂ ਜਾ ਰਹੀਆਂ ਲੋਕ ਹਿੱਤ ਸਕੀਮਾਂ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਹਲਕਾ ਦੱਖਣੀ ਵਿਖੇ ਭਾਜਪਾ ਦੇ ਸੀਨੀਅਰ ਆਗੂ ਗੁਰਪ੍ਰਤਾਪ ਸਿੰਘ ਟਿੱਕਾ ਦੀ ਅਗਵਾਈ ਹੇਠ ਕੋਟ ਖਾਲਸਾ ਦੀਪ ਸਿੰਘ ਸੁਲਤਾਨਵਿੰਡ ਵਿਖੇ ਕੈਂਪ ਲਗਾਇਆ ਗਿਆ। ਇਸ ਮੌਕੇ ਸਾਬਕਾ ਵਿਧਾਇਕ ਹਰਜਿੰਦਰ ਸਿੰਘ ਠੇਕੇਦਾਰ, ਜਸਪਾਲ ਸਿੰਘ, ਕਮਨਬੀਰ ਸਿੰਘ ਮੰਜਲ, ਵਿਜੇ ਬਿਆਲਾ, ਰਾਜਿੰਦਰ ਸਿੰਘ ਰਾਜਾ, ਸੁਮਿਤ ਸਿੰਘ ਚਾਵਲਾ ਸਮੇਤ ਕਈ ਲੋਕ ਮੌਜੂਦ ਸਨ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਦੇਸ਼ ਦੇ ਵਿੱਚ ਵਿਕਸਿਤ ਭਾਰਤ ਯਾਤਰਾ ਇੱਕ ਸ਼ੁਰੂ ਗਈ ਸੀ, ਜਿਹਦਾ ਨਾਂ ਰੱਖਿਆ ਗਿਆ, ਜਿਹਦੇ 'ਚ ਇੱਕ ਵੈਨ ਇਸ ਤਰ੍ਹਾਂ ਆਉਣੀ ਹੈ ਜਿਹਦੇ ਵਿੱਚ ਲੋਕ ਭਲਾਈ, ਸਮਾਜ ਭਲਾਈ ਸਕੀਮਾਂ ਲੋੜਵੰਦਾਂ ਵਾਸਤੇ, ਜਿਵੇਂ ਕਿ ਇਲਾਜ ਦਾ 5 ਲੱਖ ਰੁਪਏ ਦਾ ਜਿਹੜਾ ਕਾਰਡ ਬਣਨਾ ਵਾ, ਕੱਚੇ ਕੋਠਿਆਂ ਦੇ ਜਿਨ੍ਹਾਂ ਦੇ ਪੈਸੇ ਸੀ, ਲੈਟਰਿਨ ਬਾਥਰੂਮ ਦੇ ਜਿਹੜੇ ਸੀਗੇ ਜੇ ਕਿਸੇ ਦੇ ਨਹੀਂ ਲੱਗੇ ਜਾਂ ਰਿਪੇਅਰ ਵਾਸਤੇ ਪੈਸੇ ਸੀ, ਛੋਟੀਆਂ ਰੇਹੜੀ ਫੜੀ ਵਾਲਿਆਂ ਨੂੰ 10-10 20-20 ਹਜ਼ਾਰ ਦੇ ਜਿਹੜੇ ਕੰਮ ਵਾਸਤੇ ਫਾਰਮ ਭਰੇ ਗਏ ਸੀ ਜਿਨ੍ਹਾਂ ਨੂੰ ਮਿਲਣਾ ਵਾ। ਇਹਦੇ ਨਾਲ ਹੋਰ ਵੀ ਇਸ ਤਰ੍ਹਾਂ ਦੀਆਂ ਕਈ ਲੋਨ ਦੀਆਂ ਸਕੀਮਾਂ ਨੇ ਜਿਹੜੀਆਂ ਸ਼ੁਰੂ ਕੀਤੀਆਂ ਗਈਆਂ ਨੇ ਤੇ ਅੱਜ ਤਿੰਨ ਥਾਵਾਂ ਤੇ ਹਲਕਾ ਸਾਊਥ ਦੇ ਵਿੱਚ ਜਿਹੜੀ ਹੈ ਇਹ ਮੁਹਿੰਮ ਸ਼ੁਰੂ ਕੀਤੀ। ਸਭ ਤੋਂ ਪਹਿਲਾਂ ਸੁਲਤਾਨਵਿੰਡ ਜਿਹੜਾ ਗੁਰਦੁਆਰੇ ਦੇ ਲਾਗੇ ਲਾਈ ਗਈ ਸੀ, ਫਿਰ ਗੇਟ ਭਗਤਾਂ ਵਾਲੇ ਦੇ ਬਾਹਰ-ਬਾਹਰ ਲਾਈ ਗਈ ਆ ਤੇ ਹੁਣ ਇੱਥੇ ਦਾਸ ਦੇ ਗ੍ਰਹਿ ਕੋਟ ਬਾਬਾ ਦੀਪ ਸਿੰਘ ਦੇ ਸਾਹਮਣੇ ਲਾਈ ਗਈ ਆ। ਕੱਲ ਕੋਟ ਮਿਸਿੰਗ ਆ। ਇਹ 3-4 ਦਿਨ ਇਸ ਤਰ੍ਹਾਂ ਵੈਨ ਰਹਿਣੀ ਆ ਤੇ ਅਸੀਂ ਮੰਗ ਕੀਤੀ ਵੀ ਹੋਰ ਵੀ ਤੁਸੀਂ ਇਹ ਕੰਟੀਨਿਊ ਜਿਹੜੇ ਕੈਂਪ ਲੱਗਦੇ ਰਹਿਣ ਤਾਂ ਜੋ ਲੋੜਵੰਦਾਂ ਨੂੰ ਇਹਦੀ ਸਹੂਲਤ ਹੋਰ ਮਿਲ ਸਕੇ।
ਡਿਪਟੀ ਕਮਿਸ਼ਨਰ ਕਮ ਪ੍ਰਧਾਨ ਜ਼ਿਲ੍ਹਾ ਰੈੱਡ ਕਰਾਸ ਸੁਸਾਇਟੀ ਘਨਸ਼ਾਮ ਥੋਰੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਸ ਹੱਡ ਚੀਰਵੀਂ ਠੰਡ ਨੂੰ ਵੇਖਦੇ ਹੋਏ ਗੁਰੂ ਨਾਨਕ ਦੇਵ ਹਸਪੀਟਲ ਦੇ ਬਾਹਰ ਬੇਸਹਾਰਾ ਗਰੀਬ, ਲੇਬਰ ਅਤੇ ਔਰਤਾਂ ਨੂੰ 80 ਦੇ ਕਰੀਬ ਕੰਬਲਾਂ ਦੀ ਵੰਡ ਕੀਤੀ ਗਈ ਅਤੇ ਬੇਬੇ ਨਾਨਕੀ ਬੱਚਾ ਵਾਰਡ ਵਿਖੇ ਔਰਤਾਂ ਨੂੰ 82 ਹਾਈਜੀਨਿਕ ਕਿੱਟਾਂ ਦੀ ਵੰਡ ਕੀਤੀ ਗਈ। ਚਾਰ ਸਾਹਿਬਜ਼ਾਦਿਆਂ, ਮਾਤਾ ਗੁਜਰ ਕੌਰ ਜੀ ਅਤੇ ਸਮੂਹ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਗੁਰਦੁਆਰਾ ਰਾਣੀ ਕਾ ਬਾਗ ਵਿਖੇ ਗੁਰਮਤਿ ਸਮਾਗਮ ਕਰਵਾਇਆ ਗਿਆ। ਪੰਥ ਪ੍ਰਸਿੱਧ ਕੀਰਤਨੀਏ ਜਥੇ ਵੱਲੋਂ ਕੀਰਤਨ ਕੀਤਾ ਗਿਆ। ਇਸ ਮੌਕੇ ਸਾਬਕਾ ਕੌਂਸਲਰ ਵਿਕਾਸ ਸੋਨੀ ਨੇ ਸ਼ਿਰਕਤ ਕੀਤੀ। ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ।
ਉਸੇ ਰਾਤ ਕਹਿੰਦੇ ਇੱਕ ਆਪ ਤੱਕਦਿਆਂ ਤੱਕਦਿਆਂ ਕਹਿੰਦੇ ਇਹਦੀ ਗੰਗੂ ਦੇ ਘਰ ਵਿੱਚ ਤੇ ਇੱਧਰ ਰੌਲਾ ਪਾ ਦਿੱਤਾ, ਜਦੋਂ ਮਾਂ ਮੇਰੇ ਤੇ ਹੀ ਇਲਜ਼ਾਮ ਲਾ ਦੇ। ਇਹੋ ਜਿਹੀ ਬੇਈਮਾਨੀ ਦੇ ਕੋਤਵਾਲੀਆਂ ਦੀ ਕੈਦ ਦੇ ਵਿੱਚ ਗੱਡੇ ਤੇ ਬੈਠੇ ਹੋਏ ਅਗਲੇ ਦਿਨ ਸਾਰੇ ਨਗਰ ਵਿੱਚ ਜਲੂਸ ਕੱਢ ਕੇ।
ਫਾਸਟਵੇ ਦਾ ਫਿਲਮੀ ਚੈਨਲ ਨੰਬਰ 240 ਤੇ, ਫਾਸਟਵੇ ਮੂਵੀ ਚੈਨਲ ਨੰਬਰ 241 ਤੇ, ਫਾਸਟਵੇ ਮੈਟਰੋ ਚੈਨਲ ਨੰਬਰ 242 ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ 243 ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 556, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ 563 ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ 241 ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ 242 ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ 7009308833 ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ। ਚਾਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸਾਂਝ ਕੇਂਦਰ ਵਿਖੇ ਲਗਾਇਆ ਗਿਆ ਲੰਗਰ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ 5 रुपए से शुरू।
Funland in your city, unlimited fun.
तुझे देखा हुआ पागल पागल, तेरी body जैसे bottle bottle। पास आ जाने जा, बन मेरी Yamaha। Let me, let me, let me hit the throttle। Let me make you move। Let me make you move। Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ। Let me make you move। Let me make you move। Call me bad boy, baby, ਬੰਦਾ ਥੋੜਾ crack ਹੈ। ਜਾਨਲੇਵਾ, ਜਾਨਲੇਵਾ, razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸਾਂਝ ਕੇਂਦਰ ਸੈਂਟਰਲ, ਥਾਣਾ ਡੀ ਡਿਵੀਜ਼ਨ ਅੰਮ੍ਰਿਤਸਰ ਸਿਟੀ ਦੇ ਸਮੂਹ ਸਟਾਫ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਦੁੱਧ ਦੇ ਲੰਗਰ ਦੀ ਸੇਵਾ ਕੀਤੀ ਗਈ। ਇਸ ਮੌਕੇ ACP central Surinder Singh, inspector Paramjit Singh, sub inspector Gurmeet Singh, inspector Sarmel Singh, SHO Shivdarshan Singh ਸਮੇਤ ਕਈ ਲੋਕ ਮੌਜੂਦ ਸਨ।
ਅੱਜ ਸਾਂਝ ਕੇਂਦਰ ਸੈਂਟਰਲ ਅਤੇ ਸਮੂਹ ਸਬ ਡਿਵੀਜ਼ਨ ਸੈਂਟਰਲ ਦੇ ਮੁਲਾਜ਼ਮਾਂ ਵੱਲੋਂ ਜਿਹੜਾ ਵਾ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਬਾਬਾ ਮੋਤੀ ਲਾਲ ਮਹਿਰਾ ਜੀ ਦੀ ਯਾਦ ਵਿੱਚ ਜਿਹੜਾ ਦੁੱਧ ਦਾ ਲੰਗਰ ਲਾਇਆ ਜਾ ਰਿਹਾ ਵਾ, ਕਿਉਂਕਿ ਆਪ ਸਭ ਨੂੰ ਪਤਾ ਹੀ ਆ ਕਿ ਜਦੋਂ ਸਾਹਿਬਜ਼ਾਦਿਆਂ ਨੂੰ ਸੂਬਾ ਸਰਹੰਦ ਨੇ ਕੈਦ ਕੀਤਾ ਸੀ, ਤਾਂ ਉਦੋਂ ਮੋਤੀ ਲਾਲ ਮਹਿਰਾ ਨੇ ਆਪਣੇ ਜਾਨ ਦੀ ਪਰਵਾਹ ਨਾ ਕਰਦੇ ਹੋਏ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਸੀ ਤੇ ਉਹਦੇ ਜਿਹੜੀ ਉਹਨੂੰ ਸਜ਼ਾ ਉਹਦੇ ਪਰਿਵਾਰ ਨੂੰ ਸਾਰੇ ਨੂੰ ਕੋਹਲੂ 'ਚ ਪੀੜ ਕੇ ਜਿਹੜੀ ਸੂਬੇ ਸਰਹੰਦ ਦਿੱਤੀ ਸੀ। ਤੇ ਇਸ ਤਰ੍ਹਾਂ ਬਾਬਾ ਮੋਤੀ ਲਾਲ ਮਹਿਰਾ ਨੇ ਤੇ ਉਹਦੇ ਪਰਿਵਾਰ ਨੇ ਸਾਹਿਬਜ਼ਾਦਿਆਂ ਦੀ ਖਾਤਰ ਜਿਹੜੀ ਸ਼ਹਾਦਤ ਦਿੱਤੀ ਸੀ, ਉਹਨਾਂ ਦੀ ਸ਼ਹਾਦਤ ਨੂੰ ਸਿਰਜਾ ਕਰਨ ਲਈ ਤੇ ਉਹਨਾਂ ਦੀ ਯਾਦ ਵਿੱਚ ਜਿਹੜਾ ਅੱਜ ਦੁੱਧ ਦਾ ਲੰਗਰ ਲਾਇਆ ਗਿਆ। ਵੇਖੋ, ਪੰਜਾਬ ਪੁਲਿਸ ਸਮਾਜ ਦਾ ਬੜਾ ਅਹਿਮ ਅੰਗ ਆ। ਸਮਾਜ ਦੇ ਵਿੱਚ ਸਮਾਂਤਰਤਾ ਰੱਖਣ ਲਈ ਜਿਹੜਾ ਵਾ ਪੰਜਾਬ ਪੁਲਿਸ ਕ੍ਰਾਈਮ ਨੂੰ ਕੰਟਰੋਲ ਕਰਨ ਲਈ, ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਦੂਰ ਕਰਨ ਲਈ ਪੰਜਾਬ ਪੁਲਿਸ ਹੋਂਦ ਵਿੱਚ ਆਈ ਹੈ। ਪੁਲਿਸ ਮੁਲਾਜ਼ਮ ਹਮੇਸ਼ਾ ਲੋਕਾਂ ਦੀ ਸੇਵਾ ਦੀ ਹਾਜ਼ਰ ਹੈ ਤੇ ਇੱਕ ਸੇਵਾ ਦਾ ਹੀ ਇਹ ਇੱਕ ਪਾਰਟ ਹੈ ਜਿਹੜਾ ਵੀ ਅੱਜ ਪੰਜਾਬ ਪੁਲਿਸ ਕਰ ਰਹੀ ਹੈ।
ਅੱਜ ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਆ ਤੇ ਸਾਡੇ ਥਾਣਾ ਡੀ ਡਿਵੀਜ਼ਨ ਦੇ ਜਿਹੜਾ ਐਸਐਚਓ ਸਾਹਿਬ, ਉਹਨਾਂ ਦੇ ਸਟਾਫ ਨੇ ਤੇ ਸਾਡਾ ਜਿਹੜਾ ਸਬ ਡਿਵੀਜ਼ਨ ਸਾਂਝ ਕੇਂਦਰ ਸੈਂਟਰਲ, ਜਿਹਦੇ ਇੰਚਾਰਜ ਸਰਦਾਰ ਗੁਰਮੀਤ ਸਿੰਘ ਨੇ, ਸਬ ਇੰਸਪੈਕਟਰ, ਤੇ ਉਹਨਾਂ ਨੇ ਅੱਜ ਬੜਾ ਅੱਛਾ ਉਪਰਾਲਾ ਕੀਤਾ ਕਿ ਸਾਹਿਬਜ਼ਾਦਿਆਂ ਦੀ ਤੇ ਹੋਰ ਜਿਹੜੇ ਸ਼ਹੀਦੀ ਜਿਹੜਾ ਦਿਹਾੜਾ ਚੱਲ ਰਿਹਾ ਵਾ, ਉਹਦੇ ਰਿਗਾਰਡਿੰਗ ਅੱਜ ਸੰਗਤਾਂ ਨੂੰ ਉਹਨਾਂ ਨੇ ਦੁੱਧ ਦਾ ਲੰਗਰ ਲਾ ਕੇ ਤੇ ਦੁੱਧ ਦਾ ਲੰਗਰ ਛਕਾ ਰਹੇ ਆ ਨਾਲ। ਤੇ ਮੈਂ ਸਮਝਦਾ ਕਿ ਇੱਕ ਬਹੁਤ ਵਧੀਆ ਉਪਰਾਲਾ ਤੇ ਆਪਣੀ ਡਿਊਟੀਆਂ ਦੇ ਨਾਲ ਨਾਲ ਜਿਹੜਾ ਵਾ ਉਹ ਇਸ ਤਰ੍ਹਾਂ ਦੇ ਲੰਗਰ ਦੀ ਸੇਵਾ ਜਾਂ ਇਹ ਆਮ ਅਕਸਰ ਹੀ ਕਰਦੇ ਰਹਿੰਦੇ ਆ, ਪਹਿਲਾਂ ਵੀ ਨਗਰ ਕੀਰਤਨ ਤੇ ਕੀਤੀ ਸੀ। ਸੋ ਇੱਕ ਬਹੁਤ ਹੀ ਇਹਨਾਂ ਦਾ ਵਧੀਆ ਉਪਰਾਲਾ ਵਾ।
ਅੱਜ ਗੁਰੂ ਗੋਬਿੰਦ ਸਿੰਘ ਦੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਵਸ ਆ ਜੀ, ਤੇ ਇੱਕ ਅਸੀਂ ਸਾਰੇ ਪਰਿਵਾਰ ਨੇ, ਥਾਣਾ ਡਿਵੀਜ਼ਨ ਦੀ ਪੁਲਿਸ ਨੇ, ਸਾਂਝ ਕੇਂਦਰ ਨੇ ਰਲ ਕੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਵਾ। ਇਹ ਜਿਹੜਾ ਲੰਗਰ ਤੁਸੀਂ ਦੇਖ ਰਹੇ ਲਾਇਆ ਜੀ, ਤੇ ਬਹੁਤ ਆਨੰਦ ਆ ਰਿਹਾ ਜੀ। ਜੀ ਇਹੋ ਕਵਾਂਗੇ ਜੀ, ਸਾਰੇ ਪਿਆਰ ਨਾਲ ਰਹੋ ਜੀ, ਤੇ ਕਾਨੂੰਨ ਦੀ ਜਿਹੜੀ ਆ ਤੁਸੀਂ ਉਹਨੂੰ ਮੰਨੋ, ਕਾਨੂੰਨ ਨੂੰ, ਕਾਨੂੰਨ ਦੀ ਉਲੰਘਣਾ ਨਾ ਕਰੋ।
ਸਿੱਖੀ ਹੀ ਨਹੀਂ ਬਲਕਿ ਹਰ ਧਰਮ ਦੀ ਰੱਖਿਆ ਕਰਨ ਦੇ ਲਈ ਚਾਰ ਸਾਹਿਬਜ਼ਾਦਿਆਂ ਵੱਲੋਂ ਜਿਹੜੀ ਆਪਣੀ ਲਾਸਾਨੀ ਸ਼ਹਾਦਤ ਦਿੱਤੀ ਗਈ ਹੈ, ਅੱਜ ਪੂਰੇ ਵਿਸ਼ਵ ਦੇ ਵਿੱਚ ਉਹਨਾਂ ਦੇ ਜਿੱਥੇ ਲਾਸਾਨੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਤੇ ਪੂਰੇ ਵਿਸ਼ਵ ਦੇ ਵਿੱਚ ਅੱਜ ਸਮੂਹ ਲੋਕਾਂ ਵੱਲੋਂ ਲੰਗਰ ਵੀ ਲਗਾਏ ਜਾ ਰਹੇ ਨੇ, ਤੇ ਜਿਹਦਾ ਹੀ ਇੱਕ ਨਿਵੇਕਲਾ ਉਪਰਾਲਾ ਦੇਖਿਆ ਜਾ ਰਿਹਾ ਸਾਡੀ ਗੁਰੂ ਨਗਰੀ ਦੇ ਵਿੱਚ, ਜਿੱਥੇ ਕਿ ਬੀ ਡਿਵੀਜ਼ਨ ਥਾਣਾ ਪੁਲਿਸ ਵੱਲੋਂ ਇੱਕ ਦੁੱਧ ਦਾ ਲੰਗਰ ਲਗਾਇਆ ਗਿਆ। ਉੱਥੇ ਹੀ ਸਾਡੀ ਫਾਸਟਵੇ ਨਿਊਜ਼ ਟੀਮ ਵੱਲੋਂ ਸਭ ਲੋਕਾਂ ਨੂੰ ਇੱਕੋ ਹੀ ਸੁਨੇਹਾ ਹੈ ਕਿ ਇਹਨਾਂ ਲਾਸਾਨੀ ਸ਼ਹਾਦਤ ਦਾ ਪਹਿਲਾਂ ਤਾਂ ਕੋਟਨ ਕੋਟ ਨਮਨ ਹੈ ਇਹਨਾਂ ਸਿੱਖਾਂ ਨੂੰ, ਜਿਨ੍ਹਾਂ ਦੀ ਸ਼ਹਾਦਤ ਕਰਕੇ ਅੱਜ ਅਸੀਂ ਆਪਣੇ ਦੇਸ਼ ਵਿੱਚ ਆਜ਼ਾਦ ਘੁੰਮ ਰਹੇ ਹਾਂ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, ਫਾਸਟਵੇ ਨਿਊਜ਼, Amritsar.
Gurdwara ਸੰਗਤ ਸਾਹਿਬ ਰਣਜੀਤ ਵਿਹਾਰ ਲੋਹਾਰਕਾ ਰੋਡ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਅਤੇ ਸਮੂਹ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਿਤ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਕੀਰਤਨ ਦੀਵਾਨ ਸਜਾਏ ਗਏ। ਇਸ ਮੌਕੇ ਭਾਈ ਮੋਤੀ ਰਾਮ ਜੀ ਵੱਲੋਂ ਚਲਾਏ ਗਏ ਦੁੱਧ ਦੇ ਲੰਗਰ ਅਤੇ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਇਸ ਮੌਕੇ ਪ੍ਰਧਾਨ ਕੈਪਟਨ ਅਜੀਤ ਸਿੰਘ, ਜਨਰਲ ਸਕੱਤਰ ਨਿਰਮਲ ਸਿੰਘ ਆਨੰਦ, ਵਾਈਸ ਪ੍ਰਧਾਨ ਚੈਂਚਲ ਸਿੰਘ, ਬਲਜੀਤ ਸਿੰਘ ਢਿੱਲੋਂ, ਇਕਬਾਲ ਸਿੰਘ, ਬੀਬੀ ਪਰਮਜੀਤ ਕੌਰ, ਬਲਬੀਰ ਸਿੰਘ ਸਮੇਤ ਸੰਗਤਾਂ ਹਾਜ਼ਰ ਸਨ।
ਸ਼ਹੀਦ ਸਿੰਘ ਸਿੰਘਣੀਆਂ ਨੂੰ ਜੋ ਹੈ ਗੁਰਦੁਆਰਾ ਸੰਗਤ ਸਾਹਿਬ ਵਿਖੇ ਅੱਜ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ, ਉਹਨਾਂ ਦੀ ਯਾਦ ਦੇ ਵਿੱਚ ਉਪਰੰਤ ਕੀਰਤਨ ਦੀਵਾਨ ਚੱਲਿਆ ਹੈ। ਭਾਈ ਮੋਤੀ ਰਾਮ ਦੀ ਮਹਿਰਾ ਦੀ ਯਾਦ ਦੇ ਵਿੱਚ ਦੁੱਧ ਦੇ ਲੰਗਰ ਚੱਲ ਰਹੇ ਹਨ।
ਯੁਵਾ ਵੈਸ਼ਨੋ ਦਲ ਦੇ ਪ੍ਰਧਾਨ ਅਤੇ ਸਮਾਜ ਸੇਵਕ ਵਿਨੋਦ ਸ਼ਰਮਾ ਦੇ ਗ੍ਰਹਿ ਵਿਖੇ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਮਹਾਰਾਜ ਦੀ ਪ੍ਰਭਾਤ ਫੇਰੀ ਪਹੁੰਚਣ ਤੇ ਕੀਰਤਨ ਕੀਤਾ ਗਿਆ। ਇਸ ਮੌਕੇ ਪੂਨਮ, ਵਰੁਣ ਸ਼ਰਮਾ, ਵਿਮਲ, ਤਾਨੀਆ, ਹੈਰਨ ਸ਼ਰਮਾ ਸਮੇਤ ਕਈ ਲੋਕ ਮੌਜੂਦ ਸਨ। Living grace church Lahori gate ਵਿਖੇ ਪਾਸਟਰ ਸਨੀ ਅਤੇ ਪਾਸਟਰ ਸਪਨਾ ਵੱਲੋਂ ਕ੍ਰਿਸਮਸ ਦਾ ਦਿਹਾੜਾ ਮਨਾਇਆ ਗਿਆ ਅਤੇ ਪ੍ਰਭੂ ਯੀਸ਼ੂ ਮਸੀਹ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ। ਚੇਅਰਮੈਨ ਜਸਪਾਲ ਮਸੀਹ ਸਮੇਤ ਕਈ ਲੋਕ ਮੌਜੂਦ ਸਨ।
ਜ਼ੋਰਦਾਰ ਤਾੜੀਆਂ ਮਾਰ ਦਿਓ ਪਾਸਟਰ ਜੀ ਵਾਸਤੇ। ਹਾਲੇਲੂਇਆ।
ਸਤਿਗੁਰੂ ਸ਼੍ਰੀ ਬਾਬਾ ਲਾਲ ਦਿਆਲ ਜੀ ਦਾ 669ਵਾਂ ਜਯੰਤੀ ਮਹਾਉਤਸਵ ਠਾਕੁਰ ਦੁਆਰਾ ਗੱਦੀ ਸ਼੍ਰੀ ਬਾਬਾ ਲਾਲ ਦਿਆਲ ਚੌਂਕ ਕਰਮੋ ਦਿਉੜੀ ਵਿਖੇ 11 ਫਰਵਰੀ 2024 ਨੂੰ ਸ਼ਰਧਾ ਭਾਵਨਾ ਨਾਲ ਮਹੰਤ ਸ਼੍ਰੀ ਅਨੰਦ ਦਾਸ ਜੀ ਦੀ ਅਗਵਾਈ ਵਿੱਚ ਮਨਾਇਆ ਜਾਵੇਗਾ। ਇਸੇ ਸੰਬੰਧ ਵਿੱਚ ਪ੍ਰਭਾਤ ਫੇਰੀਆਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਕੱਢੀਆਂ ਜਾ ਰਹੀਆਂ ਹਨ। ਇਸ ਤਹਿਤ 28 ਦਸੰਬਰ ਨੂੰ ਪ੍ਰਭਾਤ ਫੇਰੀ ਬਟਾਲਾ ਰੋਡ ਵਿਜੇ ਨਗਰ ਇਲਾਕੇ ਤੋਂ ਕੱਢੀ ਗਈ। ਆਲ ਇੰਡੀਆ ਨਸ਼ਾ ਵਿਰੋਧੀ ਸੰਗਠਨ ਦੇ ਰਾਸ਼ਟਰੀ ਪ੍ਰਧਾਨ ਧਰਮਪਾਲ ਪ੍ਰਭਾਕਰ ਨੇ ਡੀਜੀਪੀ ਗੌਰਵ ਯਾਦਵ ਦੇ ਨਾਮ ਐਸਐਸਪੀ ਮਜੀਠਾ ਨੂੰ ਮੰਗ ਪੱਤਰ ਸੌਂਪਿਆ ਅਤੇ ਭਾਰੀ ਧੁੰਦ ਕਾਰਨ ਹੋ ਰਹੀਆਂ ਗਊ ਹੱਤਿਆ ਬਾਰੇ ਜਾਣਕਾਰੀ ਦਿੱਤੀ ਅਤੇ ਗਊਆਂ ਦੀ ਸੁਰੱਖਿਆ ਲਈ ਮੰਗ ਕੀਤੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਅਤੇ ਬਾਬਾ ਮੋਤੀ ਰਾਮ ਮਹਿਰਾ ਦੀ ਯਾਦ ਨੂੰ ਸਮਰਪਿਤ ਅਮਰਦਾਸ ਐਵੀਨਿਊ ਵਾਰਡ ਨੰਬਰ 1 ਵਿਖੇ 21 ਮੈਂਬਰੀ ਡਿਵੈਲਪਮੈਂਟ ਸੁਸਾਇਟੀ ਵੱਲੋਂ ਦੁੱਧ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਪ੍ਰਧਾਨ ਬਲਕਾਰ ਸਿੰਘ ਸੋਹਲ, ਜਨਰਲ ਸਕੱਤਰ ਅਮਰ ਸਿੰਘ ਪੰਗੂ, ਬਲਜੀਤ ਸਿੰਘ ਔਲਖ, ਸਤਜੋਤ ਸਿੰਘ ਸਮੇਤ ਇਲਾਕਾ ਨਿਵਾਸੀ ਹਾਜ਼ਰ ਸਨ।
ਔਰ ਬਾਬਾ ਮੋਤੀ ਰਾਮ ਮਹਿਰਾ ਦੀ ਯਾਦ ਦੇ ਵਿੱਚ ਅਸੀਂ ਵੀ ਅੱਜ ਇੱਥੇ ਸੰਗਤ ਵਾਸਤੇ, ਲੋੜਵੰਦ ਲੋਕਾਂ ਵਾਸਤੇ ਇਹੋ ਜਿਹੇ ਠੰਡ ਦੇ ਮੌਸਮ ਦੇ ਵਿੱਚ ਲੰਗਰ ਦੀ ਸੇਵਾ।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਤਰਨਤਾਰਨ ਵਿਖੇ ਘਰ ਦੇ ਅੰਦਰ ਦਾਖਲ ਹੋ ਕੇ ਚੋਰਾਂ ਨੇ ਕੀਤੀ ਲੁੱਟ। ਈ ਰਿਕਸ਼ਾ ਚਾਲਕ ਨੇ ਹਰਮੰਦਰ ਸਾਹਿਬ ਜਾ ਰਹੀਆਂ ਸਵਾਰੀਆਂ ਨੂੰ ਲੁੱਟਿਆ। ਕੜਾਕੇ ਦੀ ਠੰਡ ਅਤੇ ਗਹਿਰੀ ਧੁੰਦ ਕਾਰਨ ਲੋਕਾਂ ਦੀਆਂ ਵਧੀਆਂ ਮੁਸ਼ਕਿਲਾਂ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਧੰਨਵਾਦ।